ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਅੰਦਰ ਭਾਵੇਂ ਦੁਨੀਆ ਬਹੁਤ ਤਰੱਕੀ ਕਰ ਚੁੱਕੀ ਹੈ, ਦੁਨੀਆ ਚੰਨ ਤੇ ਵੀ ਪਹੁੰਚ ਚੁੱਕੀ ਹੈ, ਪਰ ਫਿਰ ਵੀ ਕੁਝ Veham Bharam ਐਸੇ ਸਾਨੂੰ ਦੇਖਣ ਨੂੰ ਮਿਲਦੇ ਹਨ ਜਿਨ੍ਹਾਂ ਨੂੰ ਦੇਖ ਕੇ ਅਸੀਂ ਸੋਚਣ ਲਈ ਮਜਬੂਰ ਹੋ ਜਾਂਦੇ ਹਾਂ। ਬਹੁਤ ਲੋਕ ਅੱਜ ਦੇ ਇਸ ਯੁੱਗ ਵਿੱਚ ਵੀ Veham Bharam ਮੰਨਦੇ ਹੋਣਗੇ। ਹੋ ਸਕਦਾ ਹੈ ਤੁਸੀਂ ਵੀ ਮੰਨਦੇ ਹੋਵੋ। ਜੇ ਤੁਸੀਂ ਨਹੀਂ ਵਹਿਮਾਂ 'ਚ ਪੈਂਦੇ ਤਾਂ ਤੁਹਾਡੇ ਆਸ-ਪਾਸ ਬਹੁਤ ਲੋਕ ਐਸੇ ਹੋਣਗੇ ਜਿਹੜੇ ਵਹਿਮਾਂ ਭਰਮਾਂ ਨੂੰ ਮੰਨਦੇ ਹੋਣਗੇ ਤੇ ਤੁਹਾਨੂੰ ਵੀ ਵਹਿਮਾਂ ਵਿੱਚ ਪਾਉਣ ਦੀ ਕੋਸ਼ਿਸ਼ ਕਰਨਗੇ। ਅੱਜ ਦੀ ਇਸ ਵੀਡੀਓ ਵਿੱਚ ਕੁਝ ਅਜਿਹੇ ਹੀ ਵਹਿਮਾਂ ਭਰਮਾਂ ਬਾਰੇ ਵਿਚਾਰ ਵਟਾਂਦਰਾ ਕਰਾਂਗੇ।
ਇੱਕ ਜ਼ਰੂਰੀ ਬੇਨਤੀ, ਜੋ ਵੀ ਗਿਆਨ, ਜੋ ਵੀ ਸਾਖੀਆਂ, ਜੋ ਵੀ ਵੀਡੀਓਜ਼ ਆਪ ਜੀ ਦੇ ਨਾਲ ਸ਼ੇਅਰ ਕੀਤੇ ਜਾਂਦੇ ਹਨ, ਉਹ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਗੁਰਮੁਖ ਪਿਆਰਿਆਂ ਪਾਸੋਂ ਸਰਵਣ ਕੀਤਾ ਹੋਇਆ ਗਿਆਨ ਹੈ ਜਾਂ ਕਿਤਾਬਾਂ ਵਿੱਚੋਂ ਪੜ੍ਹਿਆ ਹੋਇਆ ਗਿਆਨ ਹੈ। ਹਾਂ, ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਗੁਰੂ ਸਾਹਿਬਾਂ ਦੇ ਆਦਰ ਸਨਮਾਨ ਅਤੇ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਗਿਆਨ ਸਾਂਝਾ ਕੀਤਾ ਜਾਵੇ।
ਕਈ ਲੋਕ ਇਹ ਮੰਨਦੇ ਹਨ ਕਿ ਜਦੋਂ ਬਿੱਲੀ ਰਸਤਾ ਕੱਟ ਜਾਵੇ ਤਾਂ ਕੁਝ ਸਮਾਂ ਰੁਕ ਕੇ ਚੱਲਣਾ ਚਾਹੀਦਾ ਹੈ। ਕੀ ਸੱਚਮੁੱਚ ਹੀ ਬਿੱਲੀ ਦਾ ਰਸਤਾ ਕੱਟਣਾ ਮਾੜਾ ਹੁੰਦਾ ਹੈ? ਕਈ ਲੋਕ ਬਿੱਲੀ ਦਾ ਰਸਤਾ ਕੱਟੇ ਤੇ ਕੁਝ ਸਮੇਂ ਲਈ ਰੁਕ ਜਾਂਦੇ ਹਨ ਕਿ ਪਹਿਲਾਂ ਕੋਈ ਹੋਰ ਇਸ ਰਸਤੇ ਤੋਂ ਲੰਘ ਜਾਵੇ, ਫਿਰ ਹੀ ਤੁਰਾਂਗੇ। ਕਈ ਲੋਕ ਕਹਿੰਦੇ ਹਨ ਕਿ ਜੇਕਰ ਬਿੱਲੀ ਤੁਹਾਡੇ ਘਰ ਵਿੱਚ ਜਾਂ ਤੁਹਾਡੇ ਘਰ ਦੇ ਬਾਹਰ ਰੋ ਰਹੀ ਹੈ ਤਾਂ ਇਹ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਤੁਹਾਡੇ ਘਰ ਵਿੱਚ ਕਿਸੇ ਦੀ ਮੌਤ ਹੋਣ ਵਾਲੀ ਹੈ। ਜੇਕਰ ਦੋ ਬਿੱਲੀਆਂ ਲੜਦੀਆਂ ਹੋਣ ਤਾਂ ਤੁਹਾਡੇ ਘਰ ਵਿੱਚ ਮਾਇਆ ਦਾ ਨੁਕਸਾਨ ਹੋਣ ਵਾਲਾ ਹੈ। ਕਈ ਕਹਿੰਦੇ ਹਨ ਜੇਕਰ ਬਿੱਲੀ ਵਾਰ-ਵਾਰ ਤੁਹਾਡੇ ਘਰੋਂ ਦੁੱਧ ਪੀ ਜਾਵੇ ਤਾਂ ਵੀ ਮਾੜਾ ਹੁੰਦਾ ਹੈ। ਕਈ ਕਹਿੰਦੇ ਹਨ ਜੇਕਰ ਬਿੱਲੀ ਤੁਹਾਡੇ ਘਰ ਵਿੱਚ ਆਪਣੇ ਬੱਚਿਆਂ ਨੂੰ ਜਨਮ ਦੇਵੇ, ਭਾਵ ਬਲੂੰਗੜੇ ਪੈਦਾ ਹੋਣ, ਤਾਂ ਇਸ ਨੂੰ ਘਰ ਵਿੱਚ ਮਾਇਆ ਆਉਣ ਦਾ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਸਭ ਗੱਲਾਂ ਮੰਨਣਯੋਗ ਹਨ? ਜੇ ਕਿਸੇ ਨੂੰ ਪੁੱਛੀਏ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ, ਤਾਂ ਲੋਕ ਇਹ ਕਹਿ ਕੇ ਪੱਲਾ ਝਾੜ ਦਿੰਦੇ ਹਨ ਕਿ ਜੀ ਇਹ ਤਾਂ ਪਹਿਲਾਂ ਤੋਂ ਰੀਤ ਚੱਲੀ ਆ ਰਹੀ ਹੈ, ਅਸੀਂ ਤਾਂ ਜੋ ਪੁਰਾਣਿਆਂ ਦੀਆਂ ਬਣੀਆਂ ਰੀਤਾਂ ਹਨ ਉਹਨਾਂ ਨੂੰ ਫੋਲੋ ਕਰ ਰਹੇ ਹਾਂ। ਕਈ ਵਹਿਮਾਂ ਨੂੰ ਰੀਤੀ ਰਿਵਾਜ਼ਾਂ ਦਾ ਨਾਮ ਦੇ ਦਿੱਤਾ ਗਿਆ ਹੈ। ਹੁਣ ਜਦੋਂ ਬਿੱਲੀ ਰਸਤਾ ਕੱਟ ਜਾਵੇ ਤਾਂ ਮਾੜਾ ਕਿਉਂ ਮੰਨਦੇ ਹਨ? ਪੁਰਾਣੇ ਸਮਿਆਂ ਵਿੱਚ ਲੋਕ ਬੈਲ ਗੱਡੀਆਂ ਆਦਿ ਤੇ ਸਫ਼ਰ ਕਰਦੇ ਸਨ।
ਲੰਬੇ ਪੈਂਡਿਆਂ ਤੇ ਜਾਣ ਲਈ ਅਕਸਰ ਲੋਕ ਮੂੰਹ ਹਨੇਰੇ ਹੀ ਘਰੋਂ ਤੁਰ ਪੈਂਦੇ ਸਨ ਅਤੇ ਅਸੀਂ ਇਹ ਵੀ ਜਾਣਦੇ ਹਾਂ ਕਿ ਰਾਤ ਦੇ ਸਮੇਂ ਬਿੱਲੀ ਦੀਆਂ ਅੱਖਾਂ ਵਿੱਚ ਕਿੰਨੀ ਚਮਕ ਹੁੰਦੀ ਹੈ। ਹਨੇਰੇ ਵਿੱਚ ਜਦੋਂ ਕਿਤੇ ਲੋਕਾਂ ਨੂੰ ਬਿੱਲੀ ਦੀਆਂ ਚਮਕਦੀਆਂ ਅੱਖਾਂ ਦਿਖਦੀਆਂ ਸਨ ਤਾਂ ਉਹ ਇਸ ਕਾਰਨ ਥੋੜ੍ਹਾ ਰੁਕ ਜਾਂਦੇ ਸਨ ਕਿ ਕਿਧਰੇ ਬਲਦ ਜਾਂ ਘੋੜੇ ਡਰ ਨਾ ਜਾਣ, ਇਸ ਲਈ ਪਹਿਲਾਂ ਰੁਕ ਜਾਂਦੇ ਸਨ ਕਿ ਬਿੱਲੀ ਲੰਘ ਜਾਵੇ ਤਾਂ ਆਪਾਂ ਤੁਰੀਏ। ਪਰ ਅੱਜ ਅਸੀਂ ਇਹ ਪੱਕੀ ਧਾਰਨਾ ਹੀ ਬਣਾਈ ਬੈਠੇ ਹਾਂ ਕਿ ਬਿੱਲੀ ਦਾ ਰਸਤਾ ਕੱਟਣਾ ਮਾੜਾ ਹੁੰਦਾ ਹੈ। ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਕੋਲ ਰਹਿੰਦੇ ਇੱਕ ਸੇਵਾਦਾਰ ਨੇ ਭੱਜੀ ਜਾਂਦੀ ਬਿੱਲੀ ਪੂੰਛ ਤੋਂ ਫੜ ਲਈ ਅਤੇ ਫੜ ਕੇ 4-5 ਵਾਰ ਕੰਧ ਵਿੱਚ ਮਾਰੀ, ਬਿੱਲੀ ਮਰ ਗਈ। ਹੁਣ ਇਹ ਸਾਰਾ ਸੀਨ ਇੱਕ ਮਾਈ ਨੇ ਦੇਖ ਲਿਆ। ਹੁਣ ਉਹ ਮਾਤਾ ਆ ਕੇ ਸੇਵਾਦਾਰ ਨੂੰ ਕਹਿਣ ਲੱਗੀ, ਭਾਈ ਵੀਰ, ਤੂੰ ਬਿੱਲੀ ਮਾਰ ਦਿੱਤੀ, ਬਿੱਲੀ ਮਾਰੀ ਦਾ ਤਾਂ 7 ਪੀੜ੍ਹੀਆਂ ਤੱਕ ਪਾਪ ਨਹੀਂ ਲਹਿੰਦਾ, ਤੂੰ ਬਹੁਤ ਮਾੜਾ ਕੰਮ ਕੀਤਾ ਹੈ। ਹੁਣ ਉਹ ਸੇਵਾਦਾਰ ਮਾਤਾ ਨੂੰ ਹੱਸ ਕੇ ਜਵਾਬ ਦੇਣ ਲੱਗਾ, ਮਾਤਾ, ਸਾਡੇ ਇੱਥੇ ਪੀੜ੍ਹੀਆਂ ਪੂੜੀਆਂ ਨਹੀਂ ਹੁੰਦੀਆਂ, ਸਾਡੇ ਇੱਥੇ ਤਾਂ ਮੰਜੀ ਸਾਹਿਬ ਹੁੰਦੇ ਹਨ ਅਤੇ ਮੰਜੀ ਸਾਹਿਬ ਉੱਤੇ ਹੀ ਗੁਰੂ ਸਾਹਿਬ ਪ੍ਰਕਾਸ਼ ਹੁੰਦੇ ਹਨ। ਜੇ ਅਸੀਂ ਗੁਰੂ ਸਾਹਿਬਾਂ ਦੀ ਸੇਵਾ ਵਿੱਚ ਨਾ ਲੱਗੇ ਹੁੰਦੇ ਤਾਂ ਸ਼ਾਇਦ ਸਾਨੂੰ ਪਾਪ ਲੱਗ ਜਾਂਦਾ, ਪਰ ਹੁਣ ਅਸੀਂ ਪੂਰੇ ਗੁਰੂ ਦੀ ਸੇਵਾ ਵਿੱਚ ਲੱਗੇ ਹੋਏ ਹਾਂ। ਹੁਣ ਸਾਨੂੰ ਭੂਤ ਪ੍ਰੇਤ ਪਾਪ ਤੰਗ ਨਹੀਂ ਕਰ ਸਕਦੇ, ਸਾਡੇ ਨੇੜੇ ਵੀ ਨਹੀਂ ਆ ਸਕਦੇ। ਕਈ ਲੋਕ ਕਹਿੰਦੇ ਹਨ, ਜਦੋਂ ਘਰ ਵਿੱਚੋਂ ਕੋਈ ਕਿਸੇ ਕੰਮ ਲਈ ਜਾ ਰਿਹਾ ਹੋਵੇ ਜਾਂ ਫਿਰ ਕਿਸੇ ਇੰਟਰਵਿਊ ਲਈ ਜਾ ਰਿਹਾ ਹੋਵੇ ਤਾਂ ਦਹੀਂ ਵਿੱਚ ਮਿੱਠਾ ਪਾ ਕੇ ਖਾਓ, ਇਹ ਇੱਕ ਚੰਗਾ ਸ਼ਗਨ ਮੰਨਿਆ ਜਾਂਦਾ ਹੈ। ਇਸ ਦੇ ਪਿੱਛੇ ਵੀ ਇੱਕ ਕਾਰਨ ਹੈ। ਪੁਰਾਣੇ ਸਮਿਆਂ ਵਿੱਚ ਏਸੀ, ਫਰਿੱਜ, ਕੂਲਰ ਆਦਿ ਨਹੀਂ ਹੁੰਦੇ ਸਨ। ਗਰਮੀ ਦੇ ਮੌਸਮ ਵਿੱਚ ਲੋਕ ਜਿਸ ਸਮੇਂ ਗਰਮੀ ਵਿੱਚ ਜਾਣਾ ਹੁੰਦਾ ਸੀ, ਉਸ ਸਮੇਂ ਦਹੀਂ ਵਿੱਚ ਸ਼ੱਕਰ ਪਾ ਕੇ ਖਾ ਲੈਂਦੇ ਸਨ ਕਿ ਇਸ ਦੀ ਤਸੀਰ ਠੰਡੀ ਹੁੰਦੀ ਹੈ ਤੇ ਗਰਮੀ ਦਾ ਸਰੀਰ ਤੇ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ। ਪਰ ਅੱਜ ਅਸੀਂ ਇਸ ਦੇ ਪਿਛਲੇ ਕਾਰਨ ਨੂੰ ਨਾ ਜਾਣ ਕੇ ਅੱਖਾਂ ਮੀਚ ਕੇ ਇਹਨਾਂ ਸ਼ਗਨਾਂ ਅਪਸ਼ਗਨਾਂ ਦੇ ਮਗਰ ਲੱਗ ਗਏ ਹਾਂ। ਅੱਜ ਦੇ ਸਮੇਂ ਵਿੱਚ Vastu Shastra ਦਾ ਵੀ ਬਹੁਤ ਜ਼ੋਰ ਚੱਲ ਰਿਹਾ ਹੈ, ਬਹੁਤ ਤਕੜਾ ਬਿਜ਼ਨਸ ਚੱਲ ਪਿਆ ਹੈ। ਘਰ ਬਣਾਉਣ ਲੱਗੇ ਲੋਕਾਂ ਨੂੰ ਇਹ ਵਹਿਮ ਪਾ ਦਿੱਤੇ ਜਾਂਦੇ ਹਨ ਕਿ ਤੁਸੀਂ ਘਰ ਦਾ ਮੂੰਹ ਚੜ੍ਹਦੀ ਵਾਲੇ ਪਾਸੇ ਰੱਖਿਓ, ਬਾਥਰੂਮ ਦੇ ਦਰਵਾਜ਼ੇ ਇਸ ਪਾਸੇ ਰੱਖਿਓ, ਲੈਟਰੀਨ ਦੇ ਦਰਵਾਜ਼ੇ ਉਸ ਪਾਸੇ ਰੱਖਿਓ। ਪਰ ਇੱਥੇ ਸੋਚਣ ਵਾਲੀ ਗੱਲ ਹੈ ਕਿ ਜੇ ਕਿਸੇ ਨੂੰ ਮੈਦਾਨ ਲੱਗੇ ਹੋਣ, ਲੂਜ਼ ਮੋਸ਼ਨ ਲੱਗੇ ਹੋਣ, ਤਾਂ ਫਿਰ ਉਸ ਨੂੰ ਦਿਸ਼ਾ ਕੀ ਕਹਿੰਦੀ ਹੈ? ਪਿਛਲੇ ਸਮਿਆਂ ਦੀ ਗੱਲ ਹੈ, ਲੁਧਿਆਣੇ ਦੇ ਇੱਕ ਪ੍ਰੇਮੀ ਨੇ 25 ਲੱਖ ਲਾ ਕੇ ਕੋਠੀ ਖਰੀਦੀ ਤੇ ਸੋਚਿਆ ਕਿ ਚਲੋ ਪੰਡਿਤ ਤੋਂ ਮਹੂਰਤ ਕਰਵਾ ਲੈਂਦੇ ਹਾਂ। ਜਿਸ ਸਮੇਂ ਪੰਡਿਤ ਆਇਆ ਤਾਂ ਉਹ ਕਹਿਣ ਲੱਗਾ ਕਿ ਕੋਠੀ ਦਾ ਗੇਟ ਗਲਤ ਪਾਸੇ ਹੈ, ਤੁਹਾਡੇ ਤਾਂ ਬਾਥਰੂਮਾਂ ਦੇ ਦਰਵਾਜ਼ੇ ਵੀ ਸਹੀ ਦਿਸ਼ਾ ਵੱਲ ਨਹੀਂ ਹਨ, ਤੁਸੀਂ ਤਾਂ ਬੈੱਡ ਗਲਤ ਪਾਸੇ ਰੱਖੇ ਹਨ, ਪੂਜਾ ਰੂਮ ਵੀ ਸਹੀ ਜਗ੍ਹਾ ਤੇ ਨਹੀਂ ਬਣਿਆ। ਹੁਣ ਦੇਖੋ, ਜਿਸ ਨੇ ਲੱਖਾਂ ਰੁਪਈਆ ਮਕਾਨ ਬਣਾਉਣ ਤੇ ਲਾ ਦਿੱਤਾ ਹੋਵੇ ਤੇ ਉਸ ਨੂੰ ਕਿਹਾ ਜਾਵੇ ਵੀ ਤੇਰਾ ਇਹ ਮਕਾਨ ਸਹੀ ਨਹੀਂ ਹੈ, ਤਾਂ ਉਸ ਦੀ ਕੀ ਹਾਲਤ ਹੋਵੇਗੀ। ਇਹ ਸਭ ਕੁਝ ਸੁਣ ਕੇ ਕੋਠੀ ਦੇ ਮਾਲਕ ਨੂੰ ਹਾਰਟ ਅਟੈਕ ਆ ਗਿਆ। ਉਹਨਾਂ ਦਾ ਇੱਕ ਰਿਸ਼ਤੇਦਾਰ ਪਤਾ ਲੈਣ ਲਈ ਆਇਆ ਤਾਂ ਉਸਨੇ ਕਿਹਾ ਕਿ ਤੁਸੀਂ ਬੱਧਨੀ ਕਲਾਂ ਚਲੇ ਜਾਓ, ਬੱਧਨੀ ਕਲਾਂ ਬਾਬਾ ਜੋਰਾ ਸਿੰਘ ਜੀ ਹਨ, ਉਹ ਤੁਹਾਨੂੰ ਇਸ ਮੁਸੀਬਤ ਚੋਂ ਕੱਢ ਸਕਦੇ ਹਨ। ਜਿਸ ਸਮੇਂ ਉਸ ਨੂੰ ਬਾਬਾ ਜੀ ਕੋਲ ਲੈ ਕੇ ਗਏ, ਬਾਬਾ ਜੀ ਪੁੱਛਣ ਲੱਗੇ, ਦਿਲ ਦਾ ਦੌਰਾ ਕਿਉਂ ਪਿਆ? ਉਹਨਾਂ ਨੇ ਸਾਰੀ ਗੱਲ ਖੋਲ੍ਹ ਕੇ ਦੱਸੀ। ਬਾਬਾ ਜੀ ਕੋਠੀ ਦੇ ਮਾਲਕ ਨੂੰ ਪੁੱਛਣ ਲੱਗੇ, ਤੂੰ ਪਾਠ ਕਰਦਾ ਹੁੰਨਾ ਹੈ? ਉਹ ਕਹਿੰਦਾ, ਜੀ ਨਹੀਂ। ਬਾਬਾ ਜੀ ਕਹਿੰਦੇ, ਸ਼ਰਾਬ ਪੀ ਲੈਂਦਾ ਹੈ? ਉਹ ਕਹਿੰਦਾ, ਜੀ ਹਾਂ, ਪੀ ਲੈਂਦਾ ਹਾਂ। ਬਾਬਾ ਜੀ ਕਹਿੰਦੇ, ਕੋਈ ਹੋਰ ਨਸ਼ਾ ਵੀ ਵਰਤਦਾ ਹੈ? ਉਹ ਕਹਿੰਦਾ, ਜੀ ਕੋਈ ਛੱਡੀਦਾ ਹੀ ਨਹੀਂ। ਹੁਣ ਇੱਥੇ ਇੱਕ ਹੋਰ ਸਿੱਖਣ ਵਾਲੀ ਗੱਲ ਹੈ ਕਿ ਜਦੋਂ ਮਹਾਂਪੁਰਖਾਂ ਦੇ ਕੋਲ ਆਈਏ ਤਾਂ ਮਹਾਂਪੁਰਖਾਂ ਦੇ ਕੋਲ ਸੱਚ ਹੀ ਬੋਲਣਾ ਚਾਹੀਦਾ ਹੈ, ਤਾਂ ਹੀ ਬੇੜਾ ਬੰਨੇ ਲੱਗਦਾ ਹੈ। ਜੇ ਮਹਾਂਪੁਰਖਾਂ ਦੇ ਕੋਲ ਆ ਕੇ ਵੀ ਝੂਠ ਬੋਲਦਾ ਰਿਹਾ ਤਾਂ ਫਿਰ ਸੱਚ ਬੋਲੇਗਾ ਵੀ ਕਦੋਂ? ਇਹ ਸੱਚੀ ਕਚਹਿਰੀ ਹੈ, ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਫਿਰ ਬਾਬਾ ਜੀ ਕਹਿੰਦੇ, ਕਦੇ ਗੁਰਦੁਆਰੇ ਜਾਂਦਾ ਹੈ? ਉਹ ਕਹਿੰਦਾ, ਜੀ ਮੇਰੀ ਘਰਵਾਲੀ ਤਾਂ ਚਲੀ ਜਾਂਦੀ ਹੈ, ਪਰ ਮੈਂ ਨਹੀਂ ਕਦੇ ਗਿਆ। ਹੁਣ ਬਾਬਾ ਜੀ ਬਚਨ ਕਰਨ ਲੱਗੇ, ਕੋਠੀ ਦਾ ਮੂੰਹ ਪੁੱਠੇ ਪਾਸੇ ਨਹੀਂ ਹੈ, ਵਿੱਚ ਰਹਿਣ ਵਾਲਿਆਂ ਦੇ ਮੂੰਹ ਹੀ ਪੁੱਠੇ ਪਾਸੇ ਹਨ। ਤੁਸੀਂ ਬਚਨ ਮੰਨੋ, ਅੰਮ੍ਰਿਤ ਛਕ ਕੇ ਸਾਰਾ ਪਰਿਵਾਰ ਨਾਮ ਜਪੋ। ਉਹਨਾਂ ਨੇ ਸਾਰਿਆਂ ਨੇ ਇਸੇ ਤਰ੍ਹਾਂ ਹੀ ਕੀਤਾ। ਸੋ ਉਹ ਪਰਿਵਾਰ ਅੱਜ ਵੀ ਉਸੇ ਕੋਠੀ ਵਿੱਚ ਰਹਿ ਰਿਹਾ ਹੈ। ਹੁਣ ਕਿਹੜਾ ਉਸ ਕੋਠੀ ਦੇ ਬਾਰ ਪੁੱਟ ਕੇ ਦੂਜੇ ਪਾਸੇ ਲਾ ਦਿੱਤੇ, ਬਸ ਆਸਰਾ ਹੀ ਪੂਰੇ ਦਾ ਤੱਕ ਲਿਆ। ਗੁਰੂ ਸਾਹਿਬ ਦਾ ਫਰਮਾਨ ਹੈ, ਸਗਨ ਅਪਸਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ, ਤਿਸ ਜਮ ਨੇੜ ਨ ਆਵਈ ਜੋ ਹਰ ਪ੍ਰਭ ਭਾਵੈ। ਗੁਰੂ ਸਾਹਿਬ ਸਾਨੂੰ ਸਮੱਤ ਬਖਸ਼ਦੇ ਹਨ ਕਿ ਹੇ ਭਾਈ, ਚੰਗੇ ਮੰਦੇ ਸਗਨ ਅਪਸਗਨ ਦਾ ਡਰ ਉਸ ਨੂੰ ਹੀ ਚਿੰਬੜਦਾ ਹੈ ਜਿਸ ਦੇ ਚਿੱਤ ਵਿੱਚ ਪ੍ਰਮਾਤਮਾ ਨਹੀਂ ਵਸਦਾ। ਪਰ ਜਿਹੜਾ ਮਨੁੱਖ ਪ੍ਰਭੂ ਦੀ ਯਾਦ ਵਿੱਚ ਜੁੜ ਕੇ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਜਾਂਦਾ ਹੈ, ਫਿਰ ਤਾਂ ਸਗਨ ਅਪਸਗਨ ਤਾਂ ਦੂਰ ਰਹੇ, ਜਮਦੂਤ ਵੀ ਉਸਦੇ ਨੇੜੇ ਨਹੀਂ ਢੁਕਦੇ।
ਸੋ ਕਈ ਲੋਕ ਜਿਹੜੇ ਪੰਡਤਾਂ ਕੋਲ ਜਾਂਦੇ ਹਨ, ਪੰਡਤ ਉਹਨਾਂ ਨੂੰ ਵਹਿਮਾਂ ਵਿੱਚ ਪਾ ਦਿੰਦੇ ਹਨ ਕਿ ਤੈਨੂੰ ਸਾੜ ਸਤੀ ਚਿੰਬੜਨ ਵਾਲੀ ਹੈ। ਇੱਕ ਵਾਰ ਇੱਕ ਪੰਡਤ ਨੇ ਕਿਸੇ ਬੰਦੇ ਨੂੰ ਕਿਹਾ, ਤੈਨੂੰ ਸਾੜ ਸਤੀ ਚਿੰਬੜਨ ਵਾਲੀ ਹੈ, ਤੂੰ 7 ਦਿਨ ਜਾ ਕੇ ਪਿੱਪਲ ਨੂੰ ਪਾਣੀ ਦੇ ਕੇ ਆ, ਫਿਰ ਤੈਨੂੰ ਸਾੜ ਸਤੀ ਨਹੀਂ ਚਿੰਬੜੇਗੀ। ਉਹ ਆਦਮੀ ਡਰ ਗਿਆ ਤੇ ਰੋਜ਼ ਪਿੱਪਲ ਨੂੰ ਪਾਣੀ ਪਾਉਣ ਜਾਂਦਾ ਰਿਹਾ। ਹੁਣ ਉਹਨਾਂ ਦਿਨਾਂ ਵਿੱਚ ਮੌਸਮ ਵੀ ਮੀਂਹ ਵਾਲਾ ਹੀ ਸੀ ਤੇ ਉਹ ਵੀ ਪਾਣੀ ਦਿੰਦਾ ਰਿਹਾ। ਜਦੋਂ 4-5 ਦਿਨ ਹੋਏ ਤਾਂ ਦਰਖਤ ਦੇ ਆਸ-ਪਾਸ ਬਹੁਤ ਤਿਲਕਣ ਹੋ ਗਈ, ਪਰ ਫਿਰ ਵੀ ਉਹ ਆਦਮੀ ਜਦੋਂ 6ਵੇਂ ਦਿਨ ਗਿਆ, ਦਰਖਤ ਨੂੰ ਪਾਣੀ ਪਾਉਣ ਲੱਗਾ, ਬਹੁਤ ਜ਼ੋਰ ਦੀ ਤਿਲਕ ਕੇ ਡਿੱਗ ਗਿਆ। ਡਿੱਗਣ ਸਾਰ ਉਸ ਦੀ ਲੱਤ ਟੁੱਟ ਗਈ। ਫਿਰ ਉਹ ਪੰਡਿਤ ਨੂੰ ਜਾ ਕੇ ਕਹਿਣ ਲੱਗਾ, 7 ਦਿਨ ਦਰਖਤ ਨੂੰ ਪਾਣੀ ਵੀ ਦਿੰਦਾ ਰਿਹਾ ਤੇ ਸਾੜ ਸਤੀ ਵੀ ਚਿੰਬੜ ਗਈ, ਭਾਵ ਲੱਤ ਫਿਰ ਵੀ ਟੁੱਟ ਗਈ। ਹੁਣ ਮਹਾਂਪੁਰਖ ਸਮੱਤ ਬਖਸ਼ਦੇ ਹਨ ਕਿ ਜੋਤਿਸ਼ ਵਿੱਦਿਆ ਨਾਲ ਇਹ ਤਾਂ ਪਤਾ ਲੱਗ ਸਕਦਾ ਹੈ ਕਿ ਕੀ ਹੋਣ ਵਾਲਾ ਹੈ, ਪਰ ਜ਼ਿੰਦਗੀ ਵਿੱਚ ਜੋ ਹੋਣ ਵਾਲਾ ਹੈ ਉਸ ਨੂੰ ਬਦਲਣ ਦੀ ਸਮਰੱਥਾ ਤਾਂ ਸਿਰਫ ਗੁਰੂ ਨਾਨਕ ਪਾਤਸ਼ਾਹ ਹੀ ਰੱਖਦੇ ਹਨ ਜਾਂ ਉਹਨਾਂ ਦੇ ਵਰੋਸਾਏ ਮਹਾਂਪੁਰਖ ਰੱਖਦੇ ਹਨ। ਮਹਾਂਪੁਰਖਾਂ ਦਾ ਬਚਨ ਹੈ, ਜੇ ਪੰਡਤ ਤੈਨੂੰ ਵਹਿਮ ਪਾ ਦੇਵੇ ਕਿ ਤੇਰੀ ਰੇਖਾ ਪੁੱਠੀ ਹੈ, ਤਾਂ ਤੂੰ ਗੁਰੂ ਘਰੇ ਜਾ, ਜਿੱਥੋਂ ਦੀ ਰੋਜ਼ ਗੁਰੂ ਸਾਹਿਬਾਂ ਨੂੰ ਲੈ ਕੇ ਜਾਂਦੇ ਹਨ, ਉੱਥੋਂ ਦੀ ਚਰਨ ਧੂੜ ਚੁੱਕ ਕੇ ਮੱਥੇ ਨੂੰ ਲਾ। ਫਿਰ ਉਸੇ ਪੰਡਤ ਨੂੰ ਜਾ ਕੇ ਦੁਬਾਰਾ ਹੱਥ ਦਿਖਾਈ। ਜੇ ਤੂੰ ਭਾਵਨਾ ਨਾਲ ਗੁਰੂ ਨੂੰ ਹਾਜ਼ਰ ਮੰਨ ਕੇ ਇਸੇ ਤਰ੍ਹਾਂ ਕਰੇ ਤਾਂ ਮਹਾਂਪੁਰਖ ਕਹਿੰਦੇ ਹਨ, ਰਾਤੋਂ ਰਾਤ ਪੁੱਠੀ ਰੇਖਾ ਸਿੱਧੀ ਹੋ ਜਾਂਦੀ ਹੈ। ਸੋ Veham Bharam ਤਾਂ ਸਾਡੇ ਮਨਾਂ ਦੇ ਹੀ ਬਣਾਏ ਹੋਏ ਹਨ। ਜੇ ਅਸੀਂ ਗੁਰੂ ਸਾਹਿਬਾਂ ਦੇ ਉਪਦੇਸ਼ ਅਨੁਸਾਰ ਚੱਲੀਏ, ਗੁਰੂ ਸਾਹਿਬਾਂ ਦਾ ਓਟ ਆਸਰਾ ਲੈ ਕੇ ਚੱਲੀਏ, ਤਾਂ ਅਸੀਂ ਇਹਨਾਂ ਵਹਿਮਾਂ ਭਰਮਾਂ ਦੀਆਂ ਪੁੱਠੀਆਂ ਸਿੱਧੀਆਂ ਧਾਰਨਾਵਾਂ ਤੋਂ ਬਚ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।